ਸਤਿ ਸ੍ਰੀ ਅਕਾਲ, ਆਦਾਬ, ਨਮਸਤੇ ਔਰ ਰਾਮ ਰਾਮ ਸਾਰੇ ਭਾਈਆਂ ਨੇ। ਤੇ ਆਪਾਂ ਅੱਜ ਫੇਰ ਦੁਬਾਰਾ ਆਏ ਆ ਦੁਨੀਆ ਦੇ ਸਭ ਤੋਂ ਵੱਡੇ ਟਰੱਕ ਸਟਾਪ ਤੇ। ਤੇ ਇਹਦੇ ਅੰਦਰ ਹੋਰ ਕੀ ਕੁਛ ਹੈ, ਜਿਹੜੀ ਆਪਾਂ ਪਿਛਲੇ ਵਾਲਾ ਵਲੋਗ ਪਾਇਆ ਸੀਗਾ ਉਹਦੇ 'ਚ ਕੁਝ ਚੀਜ਼ਾਂ ਰਹਿ ਗਈਆਂ ਸੀਗੀਆਂ, ਤੇ ਉਹ ਕੀ ਕੀ ਚੀਜ਼ਾਂ ਇਹ ਤੁਹਾਨੂੰ ਇਸ ਵਲੋਗ 'ਚ ਦੇਖਣ ਨੂੰ ਮਿਲਣਗੀਆਂ। ਤੇ ਜਿਹੜਾ ਪਿਛਲੀ ਵਾਰੀ ਆਪਾਂ ਵਲੋਗ ਬਣਾਇਆ ਸੀ ਉਹ ਸੀਗਾ ਸਾਹਮਣੇ ਜਿਹੜੀ ਉਹ ਬਿਲਡਿੰਗ ਦਿਸਦੀ ਪਈ ਹੈ ਨਾ ਤੁਹਾਨੂੰ, ਆਹ ਵਾਲੀ, ਉਹ ਬਿਲਡਿੰਗ ਦੇ ਅੰਦਰ ਸੀਗਾ ਵਲੋਗ ਉਹ, ਜਿਹਦੇ ਅੰਦਰ ਪੁਰਾਣੇ ਪੁਰਾਣੇ ਯੂਨੀਕ ਜਿਹੜੇ ਟਰੱਕ ਆ ਉਹ ਖੜੇ ਸੀਗੇ। ਤੇ ਹੁਣ ਆਪਾਂ ਚੱਲੇ ਆ ਜੀ ਜਿਹੜਾ ਇਹਦੇ ਸਾਹਮਣੇ ਜਿਹੜਾ ਟਰੱਕ ਦਾ, ਜਿੱਥੋਂ ਜਿਵੇਂ ਆਪਾਂ ਕਹਿੰਦੇ ਨੀ ਹਾਰ, ਪਰਾਂਦੀਆਂ, ਡੋਰੀਆਂ ਆਪਣੇ ਇੰਡੀਆ 'ਚ ਟਰੱਕ ਸਜਾਉਂਦੇ ਆ, ਉੱਦਾਂ ਦਾ ਸਾਰਾ ਸਮਾਨ ਇੱਥੋਂ ਮਿਲਦਾ ਟਰੱਕਾਂ ਤੇ ਸਜਾਵਟ ਵਾਲਾ, ਬਿਲਕੁਲ ਮੇਰੇ ਪਿੱਛੇ ਇਸ ਜਗ੍ਹਾ ਤੇ। ਤੇ ਕੀ ਪ੍ਰਾਈਸ ਆ, ਕਿੰਨੇ ਦਾ ਮਿਲਦਾ ਆ, ਕੱਲੀ ਕੱਲੀ ਚੀਜ਼ ਦੀ ਤੁਹਾਨੂੰ ਇਸ ਵੀਡੀਓ ਵਿੱਚ ਡਿਟੇਲ ਦਵਾਂਗੇ ਆਪਾਂ। ਤੇ ਬਾਕੀ ਜਿਨ੍ਹਾਂ ਨੇ ਚੈਨਲ ਹਾਲੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ ਜਾ ਕੇ। ਆਪਾਂ ਅੰਦਰ ਜਾਂਦੇ ਆ ਤੇ ਅੰਦਰ ਤੁਹਾਨੂੰ ਦਿਖਾਉਂਦੇ ਆ ਵੀ ਜਿਹੜੇ ਤੁਸੀਂ ਇੱਥੇ ਜਿਹੜੇ ਅਮਰੀਕਨ ਟਰੱਕ ਆ ਜਾਂ ਕੈਨੇਡੀਅਨ ਟਰੱਕ ਆ, ਉਹਨਾਂ ਦੇ ਉੱਤੇ ਅਕਸਰ ਤੁਸੀਂ ਜਿਹੜੇ ਟਾਇਰਾਂ ਦੇ ਉੱਤੇ ਵੱਡੇ ਵੱਡੇ ਉਹ ਲਾਟੂ ਜਿਹੇ ਲੱਗੇ ਦੇਖੇ ਹੋਣਗੇ, ਜਾਂ ਲਾਈਟਾਂ ਜਾਂ ਅੰਦਰਲਾ ਸਮਾਨ, ਉਹ ਸਾਰਾ ਕੁਝ ਇਸ ਸ਼ੋਪ ਤੋਂ ਮਿਲਦਾ ਆ। ਤੇ ਆਪਾਂ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਉਹ ਕੀ ਕੀ ਪ੍ਰਾਈਸ ਆ ਉਹਦਾ।
Remember the days we were young, wild and free, basic.
ਲਓ ਜੀ, ਆਪਣੀ ਹੋਣ ਲੱਗੀ ਹੈ ਐਂਟਰੀ। ਇੱਦਾਂ ਦੀ ਐਂਟਰੀ ਹੈ ਇਹਦੀ, ਘੈਂਟ ਆ ਪੂਰਾ। ਅੰਦਰ ਐਂਟਰੀ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜੀ ਚੀਜ਼ ਦਿਖਦੀ ਹੈ ਸਾਨੂੰ ਕ੍ਰੋਮ। ਤੇ ਆਹ ਤੁਸੀਂ ਇਹਨਾਂ ਦਾ ਪ੍ਰਾਈਸ ਵੀ ਨਾਲ ਨਾਲ ਦੇਖੀ ਆਇਓ, ਤੇ ਜੇ ਕੋਈ ਮਿਸਿੰਗ ਰਹੂਗਾ ਆਪਾਂ ਉਹਦਾ ਵੀ ਤੁਹਾਨੂੰ ਮੈਂਸ਼ਨ ਕਰ ਦਾਂਗੇ। ਤੇ ਸਭ ਤੋਂ ਜਿਹੜੀ ਘੈਂਟ ਚੀਜ਼ ਆ ਆਹ, ਤੇ ਇਦੋਂ ਵੀ ਘੈਂਟ ਚੀਜ਼ ਉਹਦੇ ਪਿਛਲੇ ਪਾਸੇ ਖੜੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਟਰੱਕ ਦੀ ਲੁੱਕ ਚੈੱਕ ਕਰੋ। ਇਹ ਫਰਾਈਟ ਲਾਈਨਰ ਵਾਲਿਆਂ ਦਾ ਲੌਂਗ ਨੋਜ਼, ਇਹ ਹੁਣ ਆਣੇ ਹੋ ਗਿਆ ਬੰਦ, ਇਹ ਇੱਥੇ ਹੀ ਖੜਾ ਬਸ ਇਕੱਲਾ। ਤੇ ਜਿਹੜੇ ਤੁਹਾਨੂੰ ਕੱਪ ਉਹ ਉੱਥੇ ਦਿਖਾਏ ਆ ਪਏ, ਉਹ ਕੁਛ ਇੱਦਾਂ ਲੱਗ ਜਾਂਦੇ ਇਹਨਾਂ ਤੇ। ਜੇ ਇਸ ਜਗ੍ਹਾ ਨੂੰ ਟਰੱਕਾਂ ਦੀ ਜੰਨਤ ਜਾਂ ਟਰੱਕਾਂ ਦਾ ਸਵਰਗ ਇੱਕ ਆਪਾਂ ਤਰ੍ਹਾਂ ਦਾ ਕਹਿ ਲਈਏ ਤਾਂ ਉਹ ਗੱਲ ਬਿਲਕੁਲ ਸੱਚ ਹੀ ਹੋਣੀ ਹੈ, ਕਿਉਂਕਿ ਇੱਥੇ ਏ ਟੂ ਜ਼ੈਡ ਤੁਹਾਨੂੰ ਹਰੇਕ ਚੀਜ਼ ਮਿਲੂਗੀ। ਟੋਪੀਆਂ, ਟੀ-ਸ਼ਰਟਾਂ, ਹੈ ਨਾ, ਟਰੱਕਾਂ ਦੀ ਸਾਜੋ ਸਮਾਨ ਦਾ ਜਿਹੜਾ ਸਮਾਨ ਹੈ, ਸਜਾਵਟ ਵਾਸਤੇ ਲਾਈਟਾਂ ਜਾਂ ਕਰੋਮ ਦੇ ਜਿਹੜੇ ਜਿੱਦਾਂ ਆਪਣੇ ਜਿੱਦਾਂ ਸਟੀਲ ਕਹਿ ਦਿੰਦੇ ਆ ਹੈ ਨਾ, ਇੱਕ ਤਰ੍ਹਾਂ ਦਾ ਕਰੋਮ ਦਾ ਬਣਿਆ ਜਿਹੜੇ ਅੱਗੇ ਹੁੰਦੇ ਆ ਲੱਗੇ ਜਾਲੀਆਂ ਟਰੱਕਾਂ ਦੀਆਂ, ਸਾਰਾ ਕੁਛ ਏ ਟੂ ਜ਼ੈਡ ਤੁਹਾਨੂੰ ਇੱਕੋ ਛੱਤ ਥੱਲੇ ਮਿਲੂਗਾ। ਰੈਸਟੋਰੈਂਟ ਵੀ ਅੰਦਰਲੇ ਪਾਸੇ ਤੁਹਾਨੂੰ ਉਹ ਵੀ ਦਿਖਾਵਾਂਗੇ, ਬਹੁਤ ਟੌਪ ਟੌਪ ਦੇ ਰੈਸਟੋਰੈਂਟ ਆ। ਇੱਥੇ ਇੱਕ ਕੌਫੀ ਸ਼ੋਪ ਆ, ਉਹ ਇੰਗਲੈਂਡ ਦੀ ਆ ਜਿਹੜੀ ਕਿ ਕੰਪਨੀ, ਤੇ ਮੈਨੂੰ ਨਹੀਂ ਲੱਗਦਾ ਹੋਰ ਕਿਸੇ ਪਾਸੇ ਹੋਰ ਕਿਸੇ ਟਰੱਕ ਸਟਾਪ 'ਤੇ ਹੋਊਗੀ। ਅਮਰੀਕਾ 'ਚ ਹੋਣਗੀਆਂ ਹੋਰ ਜਗ੍ਹਾ 'ਤੇ, ਪਰ ਹੋਰ ਕਿਸੇ ਟਰੱਕ ਸਟਾਪ 'ਤੇ ਹੈ ਨਹੀਂ ਗਾ, ਠੀਕ ਆ। ਤੇ ਆਹ ਟਰੱਕ ਮੈਂ ਤੁਹਾਨੂੰ ਆਲਰੇਡੀ ਦਿਖਾ ਚੁੱਕਿਆ ਆ।
ਆਹ ਵਾਲਾ ਹੈ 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 ਪੂਰਾ ਨਜ਼ਾਰਾ। ਤੇ ਆਜੋ ਜੀ, ਆਪਾਂ ਅੱਜ ਦਾ ਵਲੋਗ ਕਰਦੇ ਆਪਣਾ ਸਟਾਰਟ। ਤੇ ਜਾਂਦੇ ਜਾਂਦੇ ਜੇ ਵਲੋਗ ਵਧੀਆ ਲੱਗਿਆ ਕਰੇ ਨਾ, ਲਾਈਕ ਕਰ ਦਿਆ ਕਰੋ। ਬੰਦਾ ਤਾਂ ਮੈਂ ਦੱਸਾਂ ਮੈਂ ਕੀ ਮੈਂ ਤਰਲੇ ਹੀ ਕੱਢ ਸਕਦਾ। ਆ ਜੀ ਮੈਟ ਜਿਹੜੇ ਟਰੱਕਾਂ ਦੇ ਆਪਾਂ ਥੱਲੇ ਨਾਰਮਲੀ ਵਿਛਾਉਣ ਨੂੰ ਆ, ਤੇ ਪ੍ਰਾਈਜ਼ ਵੀ ਤੁਸੀਂ ਨਾਲ ਨਾਲ ਚੈੱਕ ਕਰ ਲਿਓ ਤੇ ਬਿਆਸੀਆਂ ਨਾਲ ਗੁਣਾ ਕਰਕੇ ਦੇਖ ਲਿਓ ਵੀ ਕੀ ਕੀ ਹਿਸਾਬ ਕਿਤਾਬ ਆ, ਹਨਾ, ਕਿੰਨੇ ਕਿੰਨੇ ਦੇ ਪਈ ਜਾਂਦੇ ਆ। ਛੋਟੇ ਛੋਟੇ ਮੈਟ ਆ ਇਹ। ਤੇ ਆਹ ਹੈਗਾ ਜੀ ਸਰਾਣੇ। ਇਹ ਉਹ ਸਰਾਣੇ ਨਹੀਂ ਗੇ ਜਿਹੜੇ ਤਾਂ ਜਿਹੜੇ ਆਪਣੇ ਵਾਲੀ ਜਨਤਾ ਕਹਿੰਦੀ ਆ। ਅੱਛਾ, ਦੋ ਪੱਚੀਆਂ ਦੇ ਨਹੀਂ ਸਰਾਣੇ ਨਹੀਂ, ਪਤਾ ਨਹੀਂ ਯਾਰ ਹੁਣ ਕੀ ਆ। ਮੈਨੂੰ ਤਾਂ ਸਰਾਣਿਆਂ ਕੋ ਲੱਗਾ, ਮਤਲਬ ਕੋਈ ਚਾਦਰ ਆ ਇਹ, I think ਚਾਦਰ ਆ ਇਹ। ਚਲੋ ਜੋ ਵੀ ਹੈ, ਸਰਾਣੇ ਆ ਪਏ। I am wrong guys, I am wrong. ਸਰਾਣੇ ਆ ਪਏ ਆ। ਕਿਆ ਬਾਤ ਆ ਜੀ। ਤੇ ਪ੍ਰਾਈਜ਼ ਗਲਾਸ ਕਲੀਨਰ। ਤੇ ਆ ਮੇਰੇ ਹਿਸਾਬ ਨਾਲ ਜਿਹੜੇ ਆਪਾਂ ਕਾਰ ਦੇ ਸ਼ੀਸ਼ੇ ਅੱਗੇ ਨਹੀਂ ਲਾ ਦਿੰਦੇ, ਜਿਹਨੂੰ ਆਪਾਂ ਕਹਿੰਦੇ ਧੁੱਪ ਕੰਟਰੋਲ ਕਰਨ ਵਾਸਤੇ ਵੀ ਜਦੋਂ ਕਾਰ ਆਪਣੀ ਖੜੀ ਹੋਵੇ। ਆਹ ਦੇਖੋ ਜੀ, ਜਿਹੜੀਆਂ ਲਾਈਟਾਂ ਇਹਨਾਂ ਨੇ ਨਾ ਇੱਦਾਂ ਡਿਸਪਲੇ ਕਰਕੇ ਲਾਈਆਂ ਹੋਈਆਂ ਵੀ ਜਿਹੜੀ ਤੁਹਾਨੂੰ ਪਸੰਦ ਆ ਤੁਸੀਂ ਬਸ ਉਹਦਾ ਨੰਬਰ ਇੱਥੋਂ ਪੜ੍ਹਨਾ, ਉੱਥੇ ਆ ਕੇ ਤੁਸੀਂ ਦੱਸ ਦੇਣਾ ਆ ਤੇ ਲਾਈਟ ਤੁਹਾਨੂੰ ਮਿਲ ਜੂਗੀ, ਹੈ ਨਾ। ਹਰੇਕ ਤਰ੍ਹਾਂ ਦੀਆਂ ਲਾਈਟਾਂ ਆਹ ਤਾਂ ਚਲੋ ਦੂਸਰੀਆਂ ਹੈਗੀਆਂ ਟੈਂਟ ਟੁੰਟ 'ਤੇ ਲਾਉਣ ਵਾਲੀਆਂ, ਟਰੱਕਾਂ 'ਤੇ ਲਾਉਣ ਵਾਲੀਆਂ ਲਾਈਟਾਂ ਵੀ ਹੈਗੀਆਂ, ਠੀਕ ਆ ਜੀ। ਨਾਲ ਨਾਲ ਪ੍ਰਾਈਜ਼ ਵੀ ਪੜ੍ਹਦੇ ਜਾਓ ਵੀ ਕੀ ਕੀ ਪ੍ਰਾਈਜ਼ ਆ ਇਹਨਾਂ ਦਾ। ਸਹੀ ਆ ਜੀ। ਆਹ ਵੀ ਲਾਈਟਾਂ ਹੀ ਆ ਸਾਰੀਆਂ ਜਿੰਨੀਆਂ ਵੀ ਪਈਆਂ ਨਾ, ਇਹ ਸਾਰੀਆਂ ਕੋਈ ਐਂਟੀਨੇ ਵਾਲੀ ਲਾਈਟ ਆ, ਕੋਈ ਕਿੱਦਾਂ ਲਾਈਟ ਆ, ਤੇ ਬਾਕੀ ਕੁਛ ਇੱਦਾਂ ਦੀ ਇਹਨਾਂ ਨੇ ਡਿਸਪਲੇ ਲਾਈ ਹੁੰਦੀ, ਅੱਗੇ ਵੀ ਲੱਗੀਆਂ ਹੋਈਆਂ, ਉਹ ਵੀ ਤੁਹਾਨੂੰ ਦਿਖਾਉਣਾ। ਤੇ ਸਾਰਾ ਸਮਾਨ ਯਾਰ ਮੈਂ ਤੁਹਾਨੂੰ ਦੱਸਿਆ ਨਾ ਵੀ ਟਰੱਕਾਂ ਦਾ ਸਵਰਗ ਆ ਇਹ ਇੱਕ ਤਰ੍ਹਾਂ ਦਾ, A to Z। ਆਹ ਦੇਖੋ ਕਿੱਡੀ ਕਾ ਹਨਾ ਵਾਇਰ, ਛੋਟੀ ਤੋਂ ਛੋਟੀ ਵਾਇਰ, ਵੱਡੇ ਤੋਂ ਵੱਡਾ, ਯਾਨੀ ਕਿ ਜੇ ਤੁਹਾਨੂੰ ਕਰੋਮ ਦਾ ਕੁਛ ਵੀ ਚਾਹੀਦਾ ਤਾਂ ਇੱਥੇ ਵਿਜ਼ਿਟ ਕਰੋ। ਜੇ ਤੁਸੀਂ ਟਰੱਕਰ ਹੋ ਤੇ ਅਮਰੀਕਾ 'ਚ ਰਹਿ ਕੇ ਤੁਸੀਂ ਆਹ ਚੀਜ਼ ਨਹੀਂ ਦੇਖੀ ਤਾਂ ਫਿਰ ਤੁਸੀਂ ਅਸਲੀ ਟਰੱਕਰ ਨਹੀਂ ਹੈਗੇ, ਕਿਉਂਕਿ ਹਰੇਕ ਬੰਦਾ ਇੱਥੇ ਰੁਕ ਕੇ ਹੀ ਜਾਂਦਾ ਹਨਾ ਤਕਰੀਬਨ ਤਕਰੀਬਨ। ਤੇ ਇਹਨੂੰ ਕਹਿੰਦੇ ਆ ਜੀ ਭੂਪਣਾ। ਇਹ ਬੀਨ ਆ, ਜਦੋਂ ਡਿਸਪੈਚਰ ਤੁਹਾਨੂੰ ਲੋਡ ਨਾ ਪਾਵੇ ਤੇ ਫਿਰ ਬੀਨ ਵਜਾ ਕੇ ਇੱਦਾਂ ਕਰਕੇ ਟੈਣ ਟੈਣ ਇਹ ਮਨਾਉਣਾ ਪੈਂਦਾ। ਆ ਕਿਤੇ ਸਮਝ ਗਏ ਕਾਹਦੇ ਵਾਸਤੇ। ਇਹ ਦਰਅਸਲ ਹੈਗਾ ਜੀ ਉਹਦੇ 'ਚ ਤੇਲ ਤੂਲ ਪਾਉਣ ਵਾਲਾ, ਅੰਦਰ ਹਵਾ ਮਾਰਨ ਵਾਲੇ ਟਰੱਕਾਂ ਦੇ ਵਿੱਚ ਲੱਗੇ ਹੁੰਦੇ ਆ। ਆਹ ਪਏ ਆ, ਰੇਟ ਵੀ ਨਾਲ ਦੀ ਨਾਲ ਪੜ੍ਹੀ ਚੱਲੋ, ਕੋਈ ਭੁਲੇਖਾ ਨਾ ਰਹਿ ਜੇ। ਆਹ ਜਿਹੜੀਆਂ ਕਿੱਲੀਆਂ ਨਾ ਬਾਬਿਓ, ਇਹ ਹੈਗੀਆਂ ਜਿਹੜਾ ਫਿਫਥ ਵੀਲ ਜਿਹਦੇ ਉੱਤੇ ਟਰੇਲਾ ਟਿਕਦਾ ਆ, ਉਹਨੂੰ ਅਨਲੋਕ ਕਰਨ ਵਾਸਤੇ ਆ ਇਹ। ਉੱਤੋਂ ਕੁੰਡੀ ਪਾ ਕੇ ਤਾਂ ਖਿੱਚੇ ਖਿੱਚਿਆ ਜਾਂਦਾ ਇਹ। ਤੇ ਆਹ ਜਿਹੜੀ ਸਟਿੱਕ ਪਈ ਆ, ਪਹਿਲਾਂ ਮੈਨੂੰ ਲੱਗਾ ਹੀ ਸੇਫਟੀ ਵਾਲੀ ਆ, ਪਰ ਜਦੋਂ ਮੈਂ ਇਹਦੇ ਉੱਤੇ ਵੇਖਿਆ ਨਾ ਆਹ ਨਿਸ਼ਾਨ ਲੱਗੇ ਹੋਏ ਆ, ਇਹ ਹੈਗੀ ਆ ਜੀ ਫਿਊਲ ਸਟਿੱਕ। ਜਿਵੇਂ ਪੁਰਾਣੇ ਟਰੱਕ ਸੀਗੇ, ਹੁਣ ਤਾਂ ਚਲੋ ਮੀਟਰ ਮੂਟਰ ਆਉਣ ਲੱਗ ਗਿਆ ਹਨਾ, ਤੇ ਜਿਹੜੇ ਪੁਰਾਣੇ ਟਰੱਕਾਂ ਵਿੱਚ ਮੀਟਰ ਹੈ ਨਹੀਂ ਸੀਗੇ, ਉਹਨਾਂ ਦੇ ਵਿੱਚ ਯਾਨੀ ਕਿ ਤੇਲ ਦਾ ਜਿਹੜਾ ਮਾਪਣ ਵਾਸਤੇ ਉਹ ਵਾਲੀ ਸਟਿੱਕ ਆ ਇਹ। ਘੈਂਟ ਆ ਕੰਮ। ਦੀਵਾਲੀ ਕੀ ਰਾਤ ਦੀਵੇ ਬਾਲੀਅਨ। ਆਹ ਦੇਖੋ ਜੀ, ਦੀਵਾਲੀ ਬਣਾਈ ਪਈ ਆ ਇਹਨਾਂ ਨੇ ਤਾਂ ਨਾ, ਜਗਮਗ ਜਗਮਗ ਕੀਤੀ ਪਈ ਆ।
ਜਿਹੜਾ ਵੀ ਤੁਹਾਨੂੰ ਲਾਈਟ ਇੱਥੋਂ ਪਸੰਦ ਆ, ਬਸ ਤੁਸੀਂ ਉਹਦੀ ਫੋਟੋ ਖਿੱਚ ਕੇ ਉਹਨਾਂ ਨੂੰ ਦਿਖਾਣੀ ਆ ਤੇ ਲਾਈਟ ਤੁਹਾਨੂੰ ਮਿਲ ਜੂਗੀ। ਇਹਨਾਂ ਦਾ ਪ੍ਰਾਈਜ਼ ਨਹੀਂ ਉੱਤੇ ਮੈਂਸ਼ਨ ਹੈਗਾ, ਮੋਸਟਲੀ ਸਾਰੀ ਚੀਜ਼ਾਂ ਪ੍ਰਾਈਜ਼ ਹੈਗਾ ਆ ਇਹਨਾਂ ਦਾ। ਠੀਕ ਹੈ ਜੀ। ਆਹ ਉੱਤੇ ਭਾਈ ਸਾਹਿਬ ਕੱਛਾ ਜਿਹਾ ਦੇ ਕੇ ਖੜੇ ਆ ਤੇ ਆਹ ਲਾਈਟਾਂ ਲੂਟਾਂ ਤੋ ਇਹ ਹਿਸਾਬ ਲਾ ਲਓ ਵੀ ਆਹ ਛੋਟੀ ਜਿਹੀ ਲਾਈਟ ਆ ਹਨਾ, ਇਹ ਟ੍ਰੇਲਰ ਦੀ ਲਾਈਟ I think so, ਜਿੱਥੇ ਤੱਕ ਮੈਨੂੰ ਲੱਗਦਾ ਹੈ ਨਾ। ਟ੍ਰੇਲਰ ਦੇ ਜਿਹੜੀ ਸਾਈਡਾਂ ਤੇ ਨਹੀਂ ਲਾਈਟਾਂ ਤੁਸੀਂ ਵੇਖਿਆ ਹੋਣਾ ਜਗਦੀਆਂ, ਉਹ ਲਾਈਟਾਂ ਤੇ ਪ੍ਰਾਈਜ਼ ਇੱਕ ਦਾ ਚੈੱਕ ਕਰ ਲਓ, ਉੱਨੀ ਡਾਲਰ ਅਠਾਰਾਂ, ਹਾਂ ਉੱਨੀ ਡਾਲਰ ਹੋ ਗਏ ਤੇ ਹਾਲੇ ਟੈਕਸ ਵੀ ਪੈਣਾ, ਥੱਲੇ ਆ ਵੀ ਪਏ ਆ। ਤੇ ਜੇ ਤੁਸੀਂ ਪੂਰਾ ਜੋੜਾ ਲੈਣਾ ਆ ਤੇ ਜੋੜਾ ਜਨਾਬ ਹੀ ਦੇਦਾ ਆ, ਜੋੜਾ ਮਤਲਬ ਜੇ ਪੂਰਾ ਸੈੱਟ ਲੈਣਾ ਨਾ ਛੇ ਦਾ ਛੇ ਦਾ ਤਾਂ ਇੱਕ ਸੌ ਤੀਹ ਦਾ। ਬਾਕੀ ਜਿਹੜੇ ਮਕੈਨਿਕ ਨੇ ਲੈਣੇ ਆ, ਜਿਹੜਾ ਫਿੱਟ ਕਰਨਾ, ਜਿਹਨੇ ਫਿੱਟ ਕਰਨਾ ਉਹਨੇ ਵਾਲੇ ਵੱਖਰੇ ਲੈਣੇ ਆ। ਸਹੀ ਹੈ ਜੀ। ਤੇ ਆ ਪਿੱਛੇ ਵੀ ਮੇਰੇ ਤੁਸੀਂ ਦੇਖ ਲਓ ਸਾਰੀਆਂ ਲਾਈਟਾਂ ਤੇ ਲਾਈਟਾਂ ਹੈ ਕਿ ਨਹੀਂ ਨਜ਼ਾਰਾ। ਆਹ ਜਿਹੜੀਆਂ ਲਾਈਟਾਂ ਨਾ ਬਾਬਿਓ, ਇਹ ਲੱਗਦੀਆਂ ਮੋਸਟਲੀ ਟਰੱਕਾਂ ਦੇ ਸਾਈਡ ਤੇ, ਜਿਵੇਂ ਜਿਵੇਂ ਬਾਰੀ ਆ ਨਾ ਜਿੱਥੇ ਡਰਾਈਵਰ ਦੀ, ਉਹਦੇ ਜਿਹੜਾ ਸਾਈਡ ਵਾਲਾ ਪਿੱਛੇ ਵੇਖਣ ਨੂੰ ਜਦੋਂ ਆਪਾਂ ਟਰੱਕ ਬੈਕ ਕਰਦੇ ਉਹਦੇ ਵਾਸਤੇ ਆ ਇਹ। ਤੇ ਇਹਨਾਂ ਨੇ ਨਾਲ ਬਟਨ ਵੀ ਦਿੱਤੇ, ਤਾਂ ਅੰਨਾ ਕਰ ਦਿੰਦੀ ਆ ਬਈ, ਬਹੁਤ ਜ਼ਿਆਦਾ ਲਾਈਟ ਆ। ਅਸੀਂ ਦੇਖ ਹੀ ਲਓ, ਬਾਕੀ ਸਾਈਡ ਤੋਂ ਦਿਖਾ ਦਿੰਦਾ। ਤੇ ਮੈਂ ਲਾਈਟ ਦੇ ਸਾਹਮਣੇ ਖੜਦਾ ਨਾ ਇੱਦਾਂ ਕਰਕੇ ਤੇ ਮੂੰਹ ਤੇ ਸੇਕਾ ਪੈਂਦਾ ਆ, ਐਡੀ ਤੇਜ਼ ਲਾਈਟ। ਆਹ ਤਾਂ ਮੈਂ ਕਹਿੰਦਾ ਓ ਹੋ ਹੋ, ਆਹ ਲਓ ਦੱਸੋ, ਆਹ ਜਿਹੜਾ ਥਿੰਬਲ, ਛੋਟੀ ਜਿਹੀ ਥਿੰਬਲ ਆ ਤੇ ਪ੍ਰਾਈਸ ਚੈੱਕ ਕਰ ਲਓ ਇਹਦਾ ਹੈ ਕਿੰਨੇ ਦਾ। ਆਹ ਦੇਖ ਲਓ, ਹੋਰ ਲਾਈਟਾਂ ਆ ਗਈਆਂ ਉੱਦਾਂ ਦੀਆਂ। ਆਹ ਦੇਖੋ, ਆਹ ਬਟਨ ਥੱਲੇ ਲੱਗਿਆ, ਬਟਨ ਪ੍ਰੈਸ ਕਰੋਗੇ ਇੱਦਾਂ ਇਹ ਜਗਦੀਆਂ ਆ। ਆਹ ਤੀਜੇ ਨੰਬਰ ਵਾਲੀ, ਇਹ ਮੋਸਟਲੀ ਤੁਸੀਂ ਆਪਣੇ ਜਿਹੜਾ ਪਿੱਕੇ ਹੁੰਦੇ ਆ, ਜੀਪਾਂ, ਰੂਬੀਕੋਨਾ ਜਾਂ ਕੁਛ ਵੀ, ਉਹਨਾਂ ਦੇ ਉੱਤੇ ਤੁਸੀਂ ਲਾ ਸਕਦੇ ਹੋ ਹਨਾ। ਆਹ ਦੇਖ ਲਓ, ਆਹ ਦੇਖ ਲਓ। ਅੱਛਾ, ਇਹ ਫਲੈਸ਼ ਇੱਦਾਂ ਕਰਦੀ ਬਈ, ਘੈਂਟ ਕੰਮ, ਸੋਹਣੀ ਕਮਾਈ ਆ, ਵਧੀਆ ਰੰਗ ਭਾਗ ਲੱਗ। ਅੱਛਾ, ਇੱਥੋਂ ਆ ਜਗਦੀ ਹੈ ਤੇ ਇੱਥੋਂ ਆ ਵੀ ਜਗਦੀ ਹੈ ਨਾਲ। ਕਿਆ ਬਾਤ ਹੈ, ਬਾਬੇ ਬੜੀ ਦੂਰੋਂ ਚੱਲ ਕੇ ਆਏ ਨੇ। ਇੱਥੋਂ ਕਿਹੜੀ ਜਗਦੀ? ਇੱਥੋਂ ਆ ਛੋਟੀ ਵਾਲੀ ਜਗਦੀ ਹੈ। ਆਹ ਆਹ ਤਾਂ ਯਾਰ ਚਾਹੀਦਾ ਹਨਾ, ਇਹ ਟਰੱਕ ਦੇ ਅੱਗੇ ਪਿੱਛੇ ਲੱਗੀ ਹੋਣੀ ਚਾਹੀਦੀ। ਤੇ ਆਹ ਜਿਹੜਾ ਰੂਟਰ ਹੈ ਨਾ, ਇਹ ਮੋਸਟਲੀ ਜਿਹੜੇ ਪਿੱਕੇ ਆ, ਪਿੱਕਿਆਂ ਉੱਤੇ ਲੱਗਿਆ ਹੁੰਦਾ ਇਹ। ਜਿਹੜੇ ਪੁਰਾਣੇ ਟਰੱਕ ਜਿਹੜੇ ਮੋਡੀਫਾਈ ਕਰਾਉਂਦੇ ਆ ਆਪਣੇ, ਖਾਸ ਕਰਕੇ ਪੰਜਾਬੀ ਤੇ ਜਿਹੜੇ ਮੈਕਸੀਕਨ ਲੋਕ ਆ ਹਨਾ, ਉਹ ਬਹੁਤ ਖਰਚਾ ਕਰਦੇ ਆ ਆਪਣੇ ਟਰੱਕਾਂ 'ਤੇ। ਤੇ ਉਹਨਾਂ ਵਾਸਤੇ ਮੋਡੀਫਾਈਡ ਲਾਈਟਾਂ ਆ ਪੂਰੀਆਂ ਵੀ। ਆਹ ਹੈਗੀ ਵੋਲਵੋ ਦੀ ਜਿੱਦਾਂ ਹਨਾ, ਵੋਲਵੋ ਟਰੱਕ ਦੀ, ਆਹ ਹੈਗੀ ਕਸਕੇਡੀਆ ਦੀ ਆ, ਆਹ ਵੀ ਵੋਲਵੋ ਦੀ ਆ, ਆਹ I think Mac ਦੀ ਆ ਜਿੰਨਾ ਕੁ ਮੈਨੂੰ ਪਤਾ ਆ। ਤੇ ਪ੍ਰਾਈਜ਼ ਇਹਨਾਂ ਦੇ ਤੁਸੀਂ ਚੈੱਕ ਕਰ ਲਓ, ਆਹ ਲੱਗਿਆ ਹੋਇਆ ਪ੍ਰਾਈਜ਼ ਇਹਦਾ, ਯਾਨੀ ਕਿ ਚਾਰ ਸੌ ਡਾਲਰ ਦੀ ਆ, ਸਾਢੇ ਕੁ ਚਾਰ ਸੌ ਦੀ ਪੈ ਜਾਣੀ, ਨਹੀਂ ਚਾਰ ਸੌ ਵੀਹ ਦੀ ਪੈ ਜਾਣੀ ਇਹ। ਤੇ ਥੱਲੇ ਵਾਲੀ ਵੀ ਹੈਗੀ ਆ। ਠੀਕ ਹੈ ਜੀ।
ਮੈਂ ਤੁਹਾਨੂੰ ਉਹ ਉੱਥੋਂ ਲੈ ਕੇ ਆ ਜਿੰਨੀਆਂ ਵੀ ਆਹ ਚੀਜ਼ਾਂ ਤੁਹਾਨੂੰ ਸਾਰੀਆਂ ਦਿਖਾਤੀਆਂ, ਤਾਂ ਹੁਣ ਤੁਹਾਨੂੰ ਦਿਖਾਣਾ ਮੇਨ ਚੀਜ਼। ਆਏ ਹਾਏ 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 ਹਾਏ, ਵਧੋ ਵਧੀ ਵਧੋ ਵਧੀ ਸ਼ਿੰਗਾਰਿਆ ਪਿਆ ਕਿ ਨਹੀਂ? ਇਹ ਆ ਜੀ ਲੌਂਗ ਨੋਜ਼ ਪੀਟਰ ਬੈਲਟ, ਠੀਕ ਆ ਜੀ। ਤੇ ਆਹ ਮੇਰਾ ਡ੍ਰੀਮ ਟਰੱਕ ਆ ਵੀ ਜਦੋਂ, ਤੇ ਆਹ ਜਿਹੜਾ ਟਰੱਕ ਆ ਨਾ, ਇਹ ਘੁੰਮਦਾ ਆ, ਮਤਲਬ ਗੇੜੇ ਦਿੰਦਾ ਆ ਤਿੰਨ ਸੌ ਸੱਠ ਇਦਾਂ ਕਰਕੇ ਨਾ, ਥੱਲੇ ਚੱਕਰ ਵੀ ਉਹ ਲਾਇਆ ਹੋਇਆ ਇਹਨਾਂ ਨੇ ਤੇ ਚਾਰੇ ਪਾਸੇ ਇਦਾਂ ਰੋਟੇਟ ਹੁੰਦਾ ਰਹਿੰਦਾ। ਤੇ ਜਿਹੜਾ ਕਰੋਮ ਹੁੰਦਾ ਨਾ ਬਾਬਿਓ, ਆਹ ਹੁੰਦਾ ਉਹ, ਇਹਨੂੰ ਕਹਿੰਦੇ ਕਰੋਮ, ਯਾਨੀ ਕਿ ਜਿਹੜੀ ਸਾਰੀ ਆ ਜਿਹੜੀ ਬਾਡੀ ਲੱਗੀ ਆ ਹਨਾ, ਸਾਰੀ ਕਰੋਮ ਇਹਨੂੰ ਕਹਿੰਦੇ ਆ। ਇਹ ਮੋਸਟਲੀ ਟਰੱਕਾਂ ਦੇ ਵਿੱਚ ਨਹੀਂ ਹੁੰਦੇ, ਇਹ ਆਪ ਲਵਾਉਣੇ ਪੈਂਦੇ ਆ, ਇਹਨੂੰ ਕਰੋਮ ਦਾ ਕੰਮ ਕਹਿੰਦੇ ਆ। ਜਿਵੇਂ ਟੈਂਕੀ ਹੋ ਗਈ ਹਨਾ, ਆਹ ਚੀਜ਼ਾਂ ਹੋ ਗਈਆਂ, ਲਾਈਟਾਂ ਮੈਂ ਤੁਹਾਨੂੰ ਦਿਖਾਈਆਂ ਸੀਗੀ, ਅਠਾਰਾਂ ਖਣੇ ਕਿੰਨੇ ਡਾਲਰ ਦੀ ਇੱਕ ਆ ਇੱਦਾਂ ਦੀ ਲਾਈਟ। ਤੇ ਇਹ ਹਿਸਾਬ ਲਾ ਲਓ ਵੀ ਕਿੰਨਾ ਮਹਿੰਗਾ ਬਣਿਆ ਹੋਊਗਾ ਟਰੱਕ ਹਨਾ, ਤੇ ਕਿੱਦਾਂ ਦਾ ਸਿਸਟਮ ਹੋਊਗਾ ਇਹਦਾ। ਇਹਨੂੰ ਕਰੋਮ ਕਹਿੰਦੇ ਆ, ਆਹ ਸਾਰੀ ਚੀਜ਼ ਨੂੰ ਕਰੋਮ ਕਹਿ ਦਿੰਦੇ ਆ। ਆਹ ਲਾਈਟਾਂ ਹੋ ਗਈਆਂ ਵੀ ਬਹੁਤ ਯੂਨੀਕ ਚੀਜ਼ਾਂ ਆ ਇਹ। ਤੇ ਇਹ ਕਿੰਨੇ ਕਿੰਨੇ ਦੀਆਂ ਲਾਈਟਾਂ ਤੁਹਾਨੂੰ ਆਲਰੇਡੀ ਦਿਖਾ ਚੁੱਕਿਆ, ਜੇ ਹੋਰ ਕੋਈ ਹੈਗੀਆਂ ਤਾਂ ਉਹ ਅੱਗੇ ਪਈਆਂ। ਆਹ ਦੇਖੋ, ਇਹਦੇ ਨਾਲ ਹੀ ਤੁਸੀਂ ਇੱਥੋਂ ਫੋਟੋ ਖਿੱਚ ਕੇ, ਉਹ ਕਾਊਂਟਰ ਆ ਇਹਨਾਂ ਦਾ ਇੱਧਰ, ਇੱਥੇ ਇਹਨਾਂ ਨੂੰ ਤੁਸੀਂ ਦਿਖਾਣਾ ਆ ਤੇ ਚੀਜ਼ ਅਗਲਾ ਨੇ ਤੁਹਾਨੂੰ ਕੱਢ ਕੇ ਦੇ ਦੇਣੀ ਆ। ਤੇ ਜਿਹੜੀ ਇਕੱਲੀ ਆਹ ਚੀਜ਼ ਹੈ ਨਾ ਇਹਦੀ, ਆਹ ਬੱਤਖ ਜੀ, ਇਹੀ ਮੇਰੇ ਹਿਸਾਬ ਨਾਲ ਢਾਈ ਤਿੰਨ ਸੌ ਡਾਲਰ ਦੀ ਆ ਜਿਹੜੀ ਆਹ ਬੱਤਖ ਜੀ ਆ। ਇਹ ਆ ਪੀਟਰ ਬੈਲਟ, ਸਾਰੇ ਟਰੱਕਾਂ ਦਾ ਪਿਓ, ਜਿਵੇਂ ਸਾਰਿਆਂ ਦਾ ਪਿਓ ਹੁੰਦਾ ਨਾ ਟਰੱਕਾਂ ਵਿੱਚ, ਇਸ ਟਰੱਕ ਨੂੰ ਸਾਰਿਆਂ ਦਾ ਪਿਓ ਕਹਿੰਦੇ, ਪੀਟਰ ਬੈਲਟ ਲੌਂਗ ਨੋਜ਼। ਚੈੱਕ ਕਰੋ ਜੀ ਟੌਰ। ਤੇ ਇਹਨਾਂ 'ਚ ਜਾਨ ਇੰਨੀ ਕੁ ਹੁੰਦੀ ਹੈ ਨਾ, ਕੈਟ ਦੀ ਮੋਟਰ ਹੁੰਦੀ ਹੈ ਇਹਦੇ 'ਚ, ਤੇ ਜਾਨ ਇਹਦੇ 'ਚ ਇੰਨੀ ਕੁ ਹੁੰਦੀ ਹੈ ਨਾ ਵੀ ਮੈਂ ਕਹਿੰਦਾ ਕਹਿਣਾ ਕਿ। ਤੇ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹ ਘੁੰਮਦਾ ਆ ਚਾਰੇ ਪਾਸੇ, ਆਹ ਦੇਖ ਲਓ, ਇੰਨਾ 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 ਇੰਨੇ ਗੇੜਾ ਦਈ ਜਾਣਾ ਤੇ ਇਹਨੇ ਚਾਰੇ ਪਾਸੇ ਘੁੰਮੀ ਜਾਣਾ ਇੱਦਾਂ ਗੇੜਾ ਦੇ ਕੇ। ਤੇ ਆਹ ਜਿਹੜੀਆਂ ਲਾਈਟਾਂ ਤੁਹਾਨੂੰ ਸਾਈਡ 'ਤੇ ਦਿਖਾਈਆਂ ਸੀਗੀਆਂ, ਆਹ ਲੱਗੀਆਂ ਹੋਈਆਂ ਜਿਹੜੀਆਂ ਪਿੱਛੇ ਲੱਗੀਆਂ ਹੋਈਆਂ, ਤੇ ਨਾਲ ਨਾਲ ਇਹਦੇ ਪ੍ਰਾਈਸ, ਇਹ ਤੁਸੀਂ ਪੌਜ਼ ਕਰਕੇ ਪ੍ਰਾਈਸ ਚੈੱਕ ਕਰ ਲਿਓ। ਆਹ ਜਿਹੜੀਆਂ ਵੀ ਲਾਈਟਾਂ ਲੱਗੀਆਂ। ਲਓ ਵੀ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾਉਂਦੇ ਆ ਇਹਦੇ ਪੀਟਰ ਬੈਲਟ ਦੇ, ਅੰਦਰੋਂ ਕਿੱਦਾਂ ਦਾ ਇਹ, ਅੰਦਰੋਂ ਕੁਛ ਇਹ ਇੱਦਾਂ ਦੀ ਫੀਲਿੰਗ ਆਉਂਦੀ ਆ ਰੇਲ ਦੇ ਇੰਜਣ ਵਰਗੀ। ਹਾਂ, ਤੇ ਆਹ ਜਿਹੜੇ ਮੀਟਰ ਮੂਟਰ ਆ ਇਹਦੇ ਆ, ਜੋ ਕੁਛ ਵੀ ਆ, ਆਹ ਕਰੋਮ ਦਾ ਕੰਮ ਹੋਇਆ ਵਾ ਹਨਾ। ਤੇ ਕਈ ਮੁੰਡਿਆਂ ਨੇ ਜਿਵੇਂ ਹੁਣ ਆਹ ਪੀਲੇ ਰੰਗ ਦਾ ਟਰੱਕ ਆ ਪੀਟਰ ਬੈਲਟ, ਤੇ ਉਹਨਾਂ ਨੇ ਇਹਦੇ ਨਾਲ ਦਾ ਸਾਰਾ ਅੰਦਰੋਂ ਇੰਟੀਰੀਅਰ ਵੀ ਸਾਰਾ ਇੱਦਾਂ ਦਾ ਤਿਆਰ ਕੀਤਾ ਹੋਇਆ ਮੁੰਡਿਆਂ ਨੇ ਆਪਣੇ ਨੇ, ਜਿਹੜੇ ਪੰਜਾਬੀ। ਉੱਪਰੋਂ ਛੱਤ ਵੀ ਵੈਸੇ ਇਹਦੀ ਸੇਮ ਵੇ ਰੰਗ ਦੀ ਹੋਈ ਆ। ਆਹ ਬਟਨ ਚੈੱਕ ਕਰੋ ਜੀ, ਆਉਂਦੀ ਆ ਨਾ ਜਹਾਜ਼ਾਂ ਵਾਲੀ ਫੀਲਿੰਗ।
ਕਿਆ ਬਾਤ ਹੈ। ਤੇ ਇਸੇ ਆਹ ਜਿਹੜੀਆਂ ਹੁੰਦੀਆਂ ਜਿਹਨੂੰ ਆਪਾਂ ਕਰੋਮ ਕਹਿ ਦਿੰਦੇ ਆ, ਇਹ ਚੀਜ਼ਾਂ ਦੇ ਪੈਸੇ ਲੱਗਦੇ ਆ। ਪੈਸੇ ਲੱਗਦੇ ਇੱਕੋ ਵਾਰੀ ਆ। ਓਲਡ ਸਕੂਲ ਟਰੱਕ ਆ, ਸ਼ੀਸ਼ਾ ਵੀ ਤਾਂ ਹੋ ਜਾਂਦਾ ਇਹਦਾ ਇੱਦਾਂ ਕਰਕੇ ਹੈ। ਕਿਆ ਬਾਤ ਆ। ਇਹ ਹਿਸਾਬ ਲਾ ਲਓ, ਜਦੋਂ ਬੰਦਾ ਇਹਦੇ 'ਚ ਬਹਿੰਦਾ ਹੋਊਗਾ, ਜਿਹੜਾ ਚਲਾਉਂਦਾ ਹੋਊਗਾ ਇਹਨੂੰ, ਕਿੱਡੀ ਅੱਥਰੀ ਫੀਲਿੰਗ ਆਉਂਦੀ ਹੋਣੀ ਉਹਨੂੰ ਐ। ਤੇ ਜਿਹੜਾ ਬੰਕ ਆ, ਬੰਕ ਇਹਦਾ ਥੋੜ੍ਹਾ ਛੋਟਾ ਹੁੰਦਾ। ਹੁਣ ਜੇ ਮੈਂ ਸਿੱਧਾ ਖੜ੍ਹਾ ਹੋਣਾ ਚਾਹਾਂ, ਮੈਂ ਖੜ੍ਹਾ ਨਹੀਂ ਹੋ ਸਕਦਾ ਇਹਦੇ ਵਿੱਚ। ਜਿਹੜੇ ਪੀਟਰ ਬੈਲਟ ਆ ਲੌਂਗ ਨੋਜ਼ ਵਾਲੇ, ਇਹਨਾਂ 'ਚ ਖੜ੍ਹਾ ਨਹੀਂ ਹੋ ਸਕਦਾ ਮੈਂ ਚੱਜ ਚੱਜ ਤਰ੍ਹਾਂ। ਹਾਂ, ਸੌਣ ਨੂੰ ਖੁੱਲ੍ਹਾ ਡੁੱਲਾ ਆ। ਤੇ ਆਉਣ ਦੇ ਅੰਦਰ ਜਿਹੜੀ ਪਿੱਛੇ ਅਲਮਾਰੀ ਹੁੰਦੀ ਆ, ਹਨਾ, ਨਹੀਂ ਆਹ ਫਰਿੱਜ ਆਪ ਹੈ ਸੋਰੀ ਥੱਲੇ। ਤੇ ਇੱਥੇ ਤੁਸੀਂ ਆਪਦਾ ਸਮਾਨ ਸਮੂਨ ਰੱਖ ਸਕਦੇ ਹੋ, ਕਈਆਂ ਦੇ ਵਿੱਚ ਸਲੈਬ ਲਾਏ ਹੁੰਦੇ ਹਨਾ। ਤੇ ਆਹ ਜੀ ਝੋਟੇ ਦਾ ਫਿਫਥ ਵੀਲ, ਕਿਆ ਬਾਤ ਹੈ। ਤੇ ਉਹ ਜਿਹੜੀਆਂ ਲਾਈਟਾਂ ਜਿਹੜੀਆਂ ਤੁਹਾਨੂੰ ਉਹਦੇ ਪਿੱਛੇ ਦਿਖਾਈਆਂ ਲੱਗੀਆਂ, ਉਹ ਆਹ ਲੱਗੀਆਂ ਹੋਈਆਂ ਸਾਰੀਆਂ। ਟੋਟਲ ਤੁਸੀਂ ਇੱਥੋਂ ਮਤਲਬ ਜਿੰਨਾ ਸਮਾਨ ਸਾਰਾ ਕਰੋਮ ਦਾ ਤੇ ਬਹੁਤ ਮਹਿੰਗਾ ਇਹ। ਹਾਂ ਜੀ, ਸਟੀਅਰਿੰਗ ਵੀਲਸ ਇਹਦੇ ਹਰੇਕ ਤਰ੍ਹਾਂ ਦਾ, ਮਤਲਬ ਜਿਹੜੇ ਪੀਟਰ ਬੈਲਟ ਆ ਮੋਸਟਲੀ ਉਹਨਾਂ 'ਚ ਆਹ ਜਿਹੜੇ ਸਟੀਅਰਿੰਗ ਵੀਲ ਆਉਂਦੇ ਆ। ਪਰ ਅੱਜ ਕੱਲ੍ਹ ਆਪਣੇ ਵਾਲੇ ਜਨਤਾ ਨੋਰਮਲ 'ਚ ਵੀ ਲਾਈ ਬੈਠੇ ਸੀ, ਜਿੱਦਾਂ ਮੇਰੇ ਕੋਲ ਹੁੰਦੇ ਜੀ ਵੀ ਲਾਈ ਲੋਈ ਬੈਠੀ ਹੈ ਨਾ। ਆਹ ਆ ਗਏ ਜੀ ਹਾਰਨ, ਪਰ ਇਹ ਉਹ ਹਾਰਨ ਨਹੀਂ ਹੈਗੇ ਜਿਹੜੇ ਬਾਦਲਾਂ ਦੀ ਬੱਸ 'ਤੇ ਲੱਗੇ ਹੁੰਦੇ ਹੈਗੇ, ਟ੍ਰੇਨ ਹਾਰਨ ਕਹਿੰਦੇ ਆ ਇਹਨਾਂ ਨੂੰ। ਪਹਿਲਾਂ ਸੀਗੇ ਇੱਕ ਸੌ ਅਠਵੰਜਾ ਦੇ ਤੇ ਹੁਣ ਕਰਤੇ ਇਹਨਾਂ ਨੇ ਇੱਕ ਸੌ ਤੀਹਾਂ ਦੇ। ਤੇ ਆ ਗਏ ਸਾਹਮਣੇ ਸਲੈਂਸਰ, ਸਟਰੇਟ ਪਾਈਪ ਐਗਜ਼ੌਸਟ ਜਿਹਨੂੰ ਕਹਿੰਦੇ ਹਨਾ, ਐਗਜ਼ੌਸਟ ਸਟੈਕ। ਤੇ ਪ੍ਰਾਈਸ ਚੈੱਕ ਕਰ ਲਓ, ਸਿੰਗਲ ਨਹੀਂ, ਦੋ ਸਾਲ ਦੀ ਵਾਰੰਟੀ ਵੀ ਹੈ ਨਾਲ ਇਹਦੇ। ਜਿੱਦਾਂ ਉਹ ਟਰੱਕ ਦੇ ਲੱਗੇ ਹੋਏ ਨਾ ਤਾਂ ਨੂੰ ਵੀ ਟਰੱਕ ਛੋਟਾ, ਸਲੈਂਸਰ ਵੱਡੇ ਆ ਹਨਾ ਇਹਦੇ ਨਾਲੋਂ। ਤੇ ਆਹ ਵਾਲੇ ਸਲੈਂਸਰ ਆ ਜੀ, ਆਹ ਵਾਲੇ। ਹੁਣ ਮੈਨੂੰ ਨਹੀਂ ਲੱਗਦਾ ਤੁਹਾਨੂੰ ਸਹੀ ਦਿਖਦੇ ਹੋਣਗੇ ਕਿਉਂਕਿ ਲਾਈਟਾਂ ਬਹੁਤ ਜ਼ਿਆਦਾ ਇੱਥੇ। ਤੇ ਇੱਦਾਂ ਦੇ ਆ ਉਹ, ਐਡਾ ਵੱਡਾ ਆ, ਠੀਕ ਆ ਜੀ। ਆਹ ਛੋਟੇ ਪਏ, ਛੋਟੇ ਲਵਾਉਣੇ ਚਾਹੁੰਦੇ ਤੁਸੀਂ। ਤੇ ਆਹ ਜਿਹੜੇ ਵੀਲ ਕੱਪ ਹੁੰਦੇ ਆ, ਹੱਬ ਸੀਲ ਕੱਪ, ਉਹ ਪਏ ਆ। ਤੇ ਆਹ ਜਿਹੜੇ ਧੁੱਤਰੂ ਜਿਹੇ ਜਿਹੜੇ ਮੇਰੇ ਟਰੱਕ 'ਤੇ ਲੱਗੇ ਹੋਏ ਨਾ ਲੰਬੇ ਲੰਬੇ, ਜਿਹੜੇ ਸਾਈਡਾਂ 'ਤੇ ਤੁਸੀਂ ਦੇਖਦੇ ਹੋ, ਜਿਹੜੇ ਲਗ ਨਟ ਜਿਹਨੂੰ ਕਹਿੰਦੇ, ਆਹ ਵਾਲੇ ਆ ਜੀ ਉਹ। ਆਹੋ ਆਹੀ ਹੈ। ਤੇ ਇਹਦਾ ਪ੍ਰਾਈਸ ਚੈੱਕ ਕਰ ਲਓ ਜੀ, ਚਾਰ ਡਾਲਰ ਦਾ ਇੱਕ ਆ ਇਹ, ਠੀਕ ਆ। ਤੇ ਸੱਠ ਜੇ ਤੁਸੀਂ ਲੈਣੇ ਆ ਉਹ ਹੈਗਾ ਦੋ ਸੌ ਛੇ ਦੇ। ਆਹ ਹੁੰਦਾ ਹੁੰਦਾ ਪਲਾਸਟਿਕ ਆ ਇਹ ਇੱਕ ਤਰ੍ਹਾਂ ਦਾ, ਪਰ ਲੁੱਕ ਲਾਈਕ ਵੇਖਣ ਨੂੰ ਲੱਗਦਾ ਸਟੀਲ ਹੈ, ਹੈ ਇਹ ਪਲਾਸਟਿਕ ਆ, ਠੀਕ ਆ ਜੀ। ਤੇ ਆਹ ਕਈ ਆਪਣੇ ਟਰੱਕ ਦੇ ਰੰਗ ਦੇ ਨਾਲ ਮੈਚ ਕਰਕੇ ਲੈ ਕੇ ਜਾਂਦੇ ਆ। ਇਹਨਾਂ ਦੇ ਹਰੇਕ ਤਰ੍ਹਾਂ ਰੰਗ ਆ, ਲਾਲ, ਨੀਲਾ, ਲਾਲ, ਸੰਤਰੀ, ਹਰਾ, ਫਿਰ ਆਪਣੀ ਕਿਹੜਾ ਰੰਗ ਤੇ ਕਾਹ ਡਾਇਮੰਡ ਵਾਲੇ। ਇਹ ਤਾਂ ਮੈਂ ਕਹਿੰਦਾ ਜੀ, ਅੱਛਾ ਦੋ ਦੋ ਆ, ਨਹੀਂ, ਇੱਕ ਹੀ ਆ, ਪਰ ਇਹ ਥੋੜ੍ਹਾ ਸਸਤਾ ਆ, ਇਹ ਵਿਕਦੇ ਘੱਟ ਹੋਣੇ। ਉਹ ਜ਼ਿਆਦਾ ਸੋਹਣੇ ਲੱਗਦੇ ਜਿਹੜੇ ਲੰਬੇ ਵਾਲੇ। ਤੇ ਜਿਹੜੇ ਆਪਾਂ ਪੀਟਰਬਿਲਟ ਦੇ ਉੱਤੇ ਲੱਗੇ ਦੇਖੇ ਨਾ ਬੱਤਖ, ਆਮ ਦੇ ਨਾਲ ਦੇ ਹੋਰ ਵੀ ਸੈਂਪਲ ਪਏ ਆ। ਆਹ ਭੇਡ ਦਾ ਸਿਰ ਆ, ਬੱਕਰੇ ਦਾ ਲਾ ਲਓ, ਭੇਡ ਦਾ ਲਾ ਲਓ, ਆਹ ਹੋ ਗਿਆ ਸੂਰ ਆ, ਆਹ ਆ ਗਈ ਬੱਤਖ। ਤੇ ਇਹਨਾਂ ਦੇ ਪ੍ਰਾਈਸ ਹੈਗੇ ਆ ਜੀ ਆਹ ਵਾਲੇ। ਆਹ ਕਿਆ ਬਾਤ ਆ। ਸੋ ਇਹ ਮੈਟਰਸ ਆ ਜੀ, ਤੇ ਇਹਨਾਂ ਦਾ ਪ੍ਰਾਈਸ ਨਹੀਂ ਹੁਣ ਮੈਨੂੰ ਪਤਾ, ਤੇ ਇਹਦਾ ਤੁਹਾਨੂੰ ਐਗਜ਼ੈਕਟ ਸਾਈਜ਼ ਪਤਾ ਹੋਣਾ ਚਾਹੀਦਾ, ਕਿਉਂਕਿ ਕਈਆਂ ਦੇ ਬੰਕ ਛੋਟੇ ਆ, ਕਈਆਂ ਦੇ ਵੱਡੇ ਆ, ਹਨਾ। ਤੇ ਆਹ ਪ੍ਰਾਈਸ ਚੈੱਕ ਕਰ ਲਓ, ਛੇ ਸੌ, ਪੰਜ ਸੌ। ਹੁਣ ਆਹ ਚੀਜ਼ ਸੋਚੋ ਆਹ ਕੀ ਹੋ ਸਕਦੀ ਆ। ਇਹ ਚੀਜ਼ ਹੈਗੀ ਆ ਜੀ ਪੀ ਜੱਗ, ਮਤਲਬ ਪਿਸ਼ਾਬ ਕਰਨ ਵਾਸਤੇ ਜੱਗ ਆ, ਵੀ ਜੇ ਤੁਹਾਨੂੰ ਐਮਰਜੈਂਸੀ ਹੈ, ਤੁਸੀਂ ਬਾਹਰ ਨਹੀਂ ਉਤਰ ਸਕਦੇ ਜਾਂ ਤੁਸੀਂ ਤੁਰੇ ਜਾਂਦੇ ਪਿਸ਼ਾਬ ਕਰਨਾ ਚਾਹੁੰਦੇ ਹੋ, ਤਾਂ ਆਹ ਵਾਲਾ ਤੁਸੀਂ ਜੱਗ ਲੈ ਸਕਦੇ ਹੋ, ਜਿਹਦਾ ਪ੍ਰਾਈਸ ਹੈ ਇੱਕੀ ਹਜ਼ਾਰ। ਅਸੀਂ ਲੈ ਕੇ ਆਂਦਾ ਇੱਕੀ ਹਜ਼ਾਰ ਦਾ ਜੀ ਇਹ, ਸੌਰੀ ਇੱਕੀ ਡਾਲਰਾਂ ਦਾ। ਥੋੜਾ ਮਿਲਿਆ ਐਂਗਰੀ ਬਰਡ ਸਿਰਫ ਪੰਜ ਡਾਲਰ ਮੇ, ਸਸਤਾ। ਬਾਕੀ ਸਾਰੇ ਭਾਈ ਪੰਦਰਾਂ ਪੰਦਰਾਂ ਦੇ ਆ, ਵਿੱਚੋਂ ਇੱਕ ਦਾ ਸਸਤਾ ਜਿਵੇਂ ਡਬਲਿਊ ਆ ਵੈਸਟਰਨ ਦਾ, ਹਨਾ। ਆ ਕੇ ਸੀ ਉਹ ਸ਼ੇਰ ਹੋਣੀ ਆ, ਮਹਿੰਗੇ ਆ ਭਾਈ। ਉਹ ਏਰੀਆ ਫਿਫਟੀ ਵਨ ਨਹੀਂ ਸੀਗਾ, ਏਰੀਆ ਫਿਫਟੀ ਵਨ 'ਤੇ ਤੁਹਾਨੂੰ ਸਾਰਾ ਕੁਛ ਮਿਲਦਾ ਸੀਗਾ ਏਲੀਅਨ ਦੇ ਰਿਲੇਟਡ, ਇੱਥੇ ਤੁਹਾਨੂੰ ਮਿਲੂਗਾ ਸਾਰਾ ਕੁਛ ਟਰੱਕਾਂ ਦੇ ਰਿਲੇਟਡ। ਤੇ ਆਹ ਪਿੱਛੇ ਪਈਆਂ ਖੱਲਾਂ ਜਾਨਵਰਾਂ ਦੀਆਂ, ਇਹਨੂੰ ਥੱਲੇ ਹੱਥ 'ਚ ਫੜ ਲਵਾਂ। ਆਹ ਹੈਗੀ ਜਾਨਵਰਾਂ ਦੀਆਂ ਖੱਲਾਂ, ਇਹ ਮੋਸਟਲੀ ਟਰੱਕਾਂ ਦੇ ਵਿੱਚ ਅੱਜ ਕੱਲ੍ਹ ਰਿਵਾਜ਼ ਨਹੀਂ ਹੈਗਾ, ਉੱਦਾਂ ਲੋਕੀ ਰੱਖਦੇ ਆ ਕਿਉਂਕਿ ਗੰਦਾ ਬਹੁਤ, ਘਰੇ ਵੀ ਰੱਖ ਲੈਂਦੇ ਆ। ਖੱਲ ਆ ਇਹ ਗਾਂ ਦੀ, ਗਾਂ ਦੀ ਲਾ ਲਓ ਜਾਂ ਜਿਹੜਾ ਉਹ ਕੀ ਕਹਿੰਦੇ ਝੋਟਾ, ਇੱਧਰ ਇੱਧਰ ਦਾ ਸਮਾਨ ਆ ਸਾਰਾ। ਸਹੀ ਹੈ ਜੀ। ਆਹ ਹੈੱਡਫੋਨ ਆ ਗਏ ਇੱਧਰ। ਹਾਂ ਜੀ, ਜਿਹੜੇ ਟਰੱਕਾਂ ਦੇ ਵਿੱਚ ਟੀ ਵੀ ਲੱਗਦੇ ਆ ਉਹ ਆ ਵੀ, ਯਾਨੀ ਕਿ ਮੋਸਟਲੀ ਅੱਜ ਕੱਲ੍ਹ ਤਾਂ ਵੱਡੇ ਵੱਡੇ ਵੀ ਲਾਈ ਬੈਠੇ ਆ। ਤੇ ਆਹ ਰੇਡੀਓ ਆ ਸਾਰੇ ਜਿਹੜੇ ਟਰੱਕਾਂ ਦੇ ਵਿੱਚ ਜਿਹੜੇ ਉਹ ਮਿਊਜ਼ਿਕ ਵਾਲੇ ਹੁੰਦੇ ਆ ਉਹ ਆ। ਤੇ ਇੱਕ ਜਿਹੜੇ ਹੁੰਦੇ ਆ ਵਾਕੀ ਟਾਕੀ ਜਿੱਦਾਂ ਰੇਡੀਓ, ਉਹ ਆਹ ਵਾਲੇ ਪਏ ਆ। ਜਿੱਦਾਂ ਤੁਹਾਡੇ ਰੇਂਜ ਦੇ ਵਿੱਚ ਕੋਈ ਵੀ ਟਰੱਕ ਹੈਗਾ ਹੈ ਨਾ ਨੇੜੇ, ਤਾਂ ਤੁਸੀਂ ਆਹ ਰੇਡੀਓ ਆਹ ਜਿਹੜੇ ਪਏ ਆ, ਇਹ ਹੈਗਾ ਜੀ ਇੱਕ ਸੌ ਪਚਵੰਜਾ ਡਾਲਰ ਦਾ। ਤੇ ਆਹ ਸਾਰਾ ਕੁਛ ਇੰਨਾ ਕੁਛ ਸੀਗਾ ਜੋ ਕੁਛ ਵੀ ਹੈਗਾ ਹੈ ਨਾ। ਬਾਕੀ ਇੱਧਰ ਆ ਬੋਤਲਾਂ ਬਾਤਲਾਂ ਸੇਮ ਹੀ ਆ ਸਾਰਾ ਸਮਾਨ, ਵੀ ਇੱਥੇ ਆਹ ਚੀਜ਼ਾਂ ਮਿਲਦੀਆਂ ਤੁਹਾਨੂੰ ਜਿਹੜੀਆਂ ਤੁਹਾਡੀ ਲੋੜ ਵਾਲੀਆਂ, ਠੀਕ ਆ। ਤੇ ਹੁਣ ਮੈਨੂੰ ਲੱਗੇ ਥੋੜ੍ਹੀ ਭੁੱਖ, ਆਪਾਂ ਚੱਲਦੇ ਆ ਉੱਧਰ ਨੂੰ, ਉੱਧਰ ਹੈਗਾ ਰੈਸਟੋਰੈਂਟ, ਨਾਲੇ ਖਾਂਦੇ ਆ ਨਾਲੇ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਉੱਪਰਲਾ ਮਾਹੌਲ ਕੁਛ ਇੱਦਾਂ ਦਾ ਆ, ਤੇ ਇੱਥੇ ਜ਼ਿਆਦਾਤਰ ਤੁਹਾਨੂੰ ਕੱਪੜੇ ਵਗੈਰਾ ਜਾਂ ਹੁਣ ਆਹ ਡੈਕੋਰੇਸ਼ਨ ਦਾ ਸਮਾਨ ਘਰ ਵਾਸਤੇ ਹੈ ਨਾ, ਜਿੱਦਾਂ ਗਿਟਾਰ ਬਣਾਈ ਹੋਈ ਹੈ ਇਹਨਾਂ ਨੇ, ਤੇ ਆਹ ਭਾਜੀ ਬਣਾਏ ਹੋਏ ਆ, ਤੇ ਆਹ ਡਾਇਨਾਸੌਰ ਬਣੇ ਹੋਏ ਆ। ਮੈਂ ਇਹਨਾਂ I'm making vlog. ਉਹ ਗੋਰਾ ਟੀਚਰ ਕਰਕੇ ਗਿਆ, ਕਹਿੰਦਾ ਕੁਛ ਖਰੀਦ ਵੀ। ਅਸੀਂ ਕੀ ਦੱਸੀਏ, ਅਸੀਂ ਬਾਹਲੇ ਗਰੀਬ ਘਰ ਆ, ਮੇਰੇ ਮੇਰੇ ਪੱਥਰੀ ਦਾ ਆਪਰੇਸ਼ਨ ਹੋਇਆ, ਇਦਾਂ ਕਹੀ ਜਾਵੇ। ਤੇ ਇੱਧਰ ਆ ਹੈਗੇ ਜੀ, ਜਿੱਦਾਂ ਬਹੁਤ ਮੋਟਾ ਸੂਟ ਆ ਇਹ, I think so ਜਾਂ ਤਾਂ ਮਕੈਨਿਕਾਂ ਮਕੂਨਿਕ ਵਾਸਤੇ ਜਾਂ ਸਨੋ ਦੇ ਵਿੱਚ ਪਾਉਣ ਵਾਲਾ ਹਨਾ। ਤੇ ਆਹ ਟੋਪੀਆਂ ਪਈਆਂ ਹੋਈਆਂ ਕਾਓ ਕਾਓ ਬੁਆਏ ਵਾਲੀਆਂ ਜਿਹਨੂੰ ਕਹਿੰਦੇ ਆ ਹਨਾ, ਆਹ ਟੋਪੀ ਆ। ਤਾਂ ਇਹ ਹਮ ਹੈ। ਜਦੋਂ ਵੀ ਮਾਂ ਜੀਪ ਨੂੰ ਵੇਖਦਾ ਨਾ, ਮੈਨੂੰ ਪਬਜੀ ਦੀ ਯਾਦ ਆ ਜਾਂਦੀ ਆ। ਆਹ ਜਿਹੜਾ ਝੋਲਾ ਆ, ਇਹ ਡਰੋਪ ਚੋਂ ਮਿਲਦਾ, ਜਿਹੜੀ ਤੋਂ ਡਰੋਪ ਡਿੱਗਦੀ ਹੁੰਦੀ ਆ। ਆਹ ਸੂਟ ਜਾਂਦੇ ਮਿਲਦਾ ਹੁੰਦਾ ਆ, ਹੈ ਨਾ ਪਬਜੀ ਵਾਲੀ ਫੀਲਿੰਗ ਪੂਰੀ। ਵਿੱਲੀ ਤੇ ਅਗਲਾ ਨੇ ਵਿੱਲੀ ਰੱਖੀ ਹੋਈ ਹੈ ਪੂਰੀ ਗੱਲਬਾਤ ਜੈਸ ਹੈ ਕਿ ਭਾਊ ਤੈਨੂੰ ਦਿਸਦਾ ਨਹੀਂ ਕਿ ਤੇਰੀ ਇੱਕ ਅੱਖ ਮੈਂ ਐਸੇ ਹੀ ਕਰਦਾ ਵਾਂ, ਹਾਂ ਇਦਾਂ ਕਰਕੇ ਮੇਰਾ ਭਾਊ ਹੁਣ ਦਿਖਦਾ ਸਾਟਾ ਮੇਰਾ ਵੀਰ। ਚਲੋ ਜੀ, ਆਪਾਂ ਪਬਜੀ ਵਾਲੇ ਭਾਈ ਨੂੰ ਬਾਏ ਬਾਏ ਕਰਕੇ ਤੇ ਹੁਣ ਆਪਾਂ ਆ ਗਏ ਹਾਂ ਉੱਪਰ ਸੈਕਸ਼ਨ ਦੇ ਵਿੱਚ। ਤੇ ਆਹ ਜਿਹੜੀ ਮੈਂ ਬਾਹਰ ਤੁਹਾਨੂੰ ਦੱਸਿਆ ਸੀਗਾ, ਜਿਹੜੀ ਕੌਫੀ ਵਾਲੀ ਹੈਗੀ ਆ ਦੁਕਾਨ, ਤੇ ਇੱਥੇ ਬਰਗਰ ਵੀ ਮਿਲਦੇ, ਸਾਰਾ ਕੁਝ ਮਿਲਦਾ। ਇਹ ਇੰਗਲੈਂਡ ਬੇਸਡ ਆ। ਇਹ ਮੈਂ ਦੇਖੀ ਨਹੀਂ ਗੀ ਕਿਤੇ ਹੋਰ ਕਿਸੇ ਟਰੱਕ ਸਟਾਪ ਤੇ, ਉੱਦਾਂ ਵੀ ਨਹੀਂ ਦੇਖੀ ਮੈਂ। ਮੈਨੂੰ ਮੇਰੇ ਬੇਲੀ ਨੇ ਕਿਹਾ ਵੀ ਨਾ ਚਿਕਨ ਸੈਂਡਵਿਚ ਖਾ ਕੇ ਦੇਖੀ, ਸਪਾਈਸੀ ਵਾਲਾ ਬਹੁਤ ਸਵਾਦ ਆ। ਤੇ ਜੋ ਕੁਛ ਮੈਂ ਖਾਣਾ ਸੀ ਉਹ ਤਾਂ ਮਿਲਿਆ ਨਹੀਂ ਗਾ, ਆਹ ਕੁਛ ਦਿੱਤਾ। ਹੁਣ ਵੇਖਦੇ ਆ ਖੋਲ੍ਹ ਕੇ ਇਹ 'ਚ ਹੈ ਕੀ ਆ ਤੇ ਖਾਂਦੇ, ਤੇ ਆਪਾਂ ਫਿਰ ਕੰਟੀਨਿਊ ਕਰਦੇ ਆ। ਆਹ ਦਿੱਤੀ ਹੈ ਸਗਾਤ ਯਾਰ ਇਹਨਾਂ ਨੇ, ਪਤਾ ਨਹੀਂ ਕੀ ਕੁਛ ਪਾਇਆ ਵਿੱਚ, ਆਵਾਕਾਡੋ ਤੇ ਇਹ ਵੋ। ਦੇਖਦੇ ਆ। ਬਿਲਕੁਲ ਸਾਹਮਣੇ ਲਿਖਿਆ ਹੋਇਆ ਜੀ ਆਇਓਵਾ ਅੱਸੀ, ਯਾਨੀ ਕਿ ਸਾਰਾ ਕੁਛ ਉੱਤੇ ਬਣਾਇਆ ਹੋਇਆ ਇਹਨਾਂ ਨੇ, ਫੋਟੋਆਂ ਫਾਟੋਆਂ ਦੁਨੀਆ ਦਾ ਸਭ ਤੋਂ ਵੱਡੇ ਟਰੱਕ ਸਟਾਪ ਦੀਆਂ। ਤੇ ਆਪਾਂ ਡਰਿੰਕ ਆਪਦੇ ਨਾਲ ਚੱਕ ਲਈ, ਕੌਫੀ ਇਹਨਾਂ ਦੀ ਘੈਂਟ ਆ ਉੱਦਾਂ। ਕੌਫੀ ਵਾਲੇ ਪਾਸੇ ਵੇਖਿਆ ਜਾਵੇ ਤਾਂ ਫੋਰਡ ਦਾ ਟਰੱਕ ਹੈ ਜੀ ਇਹ, ਛੋਟਾ ਜਿਹਾ ਪਿਆਰਾ ਜਿਹਾ ਨੰਨਾ ਜਿਹਾ ਬੱਚਾ ਆ। ਤੇ ਆਹ ਟਰੱਕ ਖੜਾਇਆ ਇਹਨਾਂ ਨੇ ਜੀ, ਇਹਨੂੰ ਆਪਣੇ ਪਿੱਕਾ ਕਹਿੰਦੇ ਨੇ ਨਾ, ਪਾਵਰ ਵੈਗਨ ਇਹਦਾ ਨਾਮ ਹੈ। ਤੇ ਆਹੀ ਕੁਛ ਹੈ, ਪਰ ਇੱਥੇ ਸਮਾਨ ਲੋੜ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਮਹਿੰਗਾ ਆ। ਤੇ ਬਾਈ ਮਿਲਿਆ ਆਪਾਂ ਨੂੰ ਗੋਰਾ, ਬਾਈ ਦਾ ਵੀ channel, what's what's your channel name?
Josh's Trucking Adventures.
ਤੇ ਆਹ ਬਾਈ ਦਾ ਚੈਨਲ ਆ, ਤੇ ਆਪਾਂ ਥੱਲੇ ਮੈਂਸ਼ਨ ਕਰ ਦਾਂਗੇ। ਤੇ ਇਸੇ ਟਰੱਕ ਸਟਾਪ ਦੇ ਉੱਤੇ ਤੇ ਬਾਈ ਦਾ ਹੈਗਾ ਫਲੈਟ ਬੈੱਡ ਦਾ ਕੰਮ, ਤੇ ਬਾਈ ਪੀਟਰਬਿਲਟ ਚਲਾਉਂਦਾ, ਥੱਲੇ ਮੈਂ ਮੈਂਸ਼ਨ ਕਰ ਦੂੰਗਾ, ਤੇ ਤੁਸੀਂ ਬਾਈ ਨੂੰ ਵੀ ਜਾ ਕੇ ਸਬਸਕ੍ਰਾਈਬ ਕਰ ਲਿਓ। Okay bro, thank you, appreciate it.
Absolutely.
ਗੋਰੇ ਬਾਈ ਨੂੰ ਆਪਾਂ ਟਾਟਾ ਬਾਏ ਬਾਏ ਕਰਕੇ ਤੇ ਆਪਾਂ ਪੀਜ਼ਾ ਆਪਦਾ ਚੱਕ ਲਿਆ, ਤੇ ਹੁਣ ਆਪਾਂ ਚੱਲੇ ਆ ਵਾਪਸੀ ਬਾਹਰ ਨੂੰ। ਤੇ ਸਮਾਨ ਜਿਹੜਾ ਆਪਾਂ ਵੇਖਣਾ ਸੀਗਾ ਤਕਰੀਬਨ ਆਪਾਂ ਵੇਖ ਲਿਆ। ਤੇ ਜੀ ਹੁਣ ਆਪਾਂ ਆ ਗਏ ਆ ਬਾਹਰ, ਤੇ ਖੁੱਲ ਜਾ ਸਿਮ ਸਿਮ, ਖੁੱਲ ਗਿਆ। ਤੇ ਆ ਇਹਨਾਂ ਦਾ I T ਦੇ ਉੱਤੇ ਤੁਹਾਨੂੰ ਸਾਈਨ ਦਿਸ ਜੂਗਾ ਲੱਗਿਆ ਹੋਇਆ, ਵਰਲਡ ਬਿਗੇਸਟ ਟਰੱਕ ਸਟਾਪ। ਤੇ ਇਹ ਸੀਗਾ ਅੱਜ ਦਾ ਆਪਣਾ ਬਲੌਗ, ਤੇ ਹੋਪ ਤੁਹਾਨੂੰ ਸਾਰਿਆਂ ਨੂੰ ਬਲੌਗ ਵਧੀਆ ਲੱਗਿਆ ਹੋਊਗਾ। ਹਾਂਜੀ, ਤੇ ਇਹ ਸੀਗਾ ਅੱਜ ਦਾ ਆਪਣਾ ਛੋਟਾ ਜਿਹਾ ਬਲੌਗ। ਤੇ ਵਲੌਗ ਤੁਹਾਨੂੰ ਕਿੱਦਾਂ ਲੱਗਿਆ, ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿਓ। ਜੇ ਕੋਈ ਤਾਂ ਹੋਰ ਇੱਦਾਂ ਦੀ ਘੈਂਟ ਘੈਂਟ ਵੀਡੀਓ ਦੇਖਣ ਵਾਸਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਓ, ਉਹਦੇ ਪੈਸੇ ਨਹੀਂ ਲੱਗਦੇ, ਫ੍ਰੀ ਆ ਉਹ, ਤੁਸੀਂ ਕਰਦੇ ਬਣੀ ਕਿਉਂ ਨਹੀਂ ਗੇ। ਤੇ ਹੁਣ ਆਪਾਂ ਸਫ਼ਰ ਆਪਦਾ ਵਧਾਉਂਦੇ ਹਾਂ ਅੱਗੇ, ਤੇ ਤੁਹਾਨੂੰ ਮਿਲਾਂਗੇ ਆਪਾਂ ਅਗਲੇ ਵਲੌਗ ਦੇ ਵਿੱਚ, ਠੀਕ ਆ। ਬਾਕੀ ਤੁਹਾਨੂੰ ਪਤਾ ਵੀ ਹੈ ਕਿ ਸਬਸਕ੍ਰਾਈਬ ਸਬਸਕ੍ਰਾਈਬ ਵੀ ਤਾਂ ਕਰਕੇ ਕਰਕੇ ਵੀ ਤਾਂ ਤੈਨੂੰ ਜਾਣਾ ਵੀ ਤਾਂ ਪੈਣਾ ਤਾਂ ਨਹੀਂ, ਭੁੱਲ ਕੇ ਭੁੱਲ ਕੇ ਵੀ ਤਾਂ ਵੇਖ ਤਾਂ ਨਹੀਂ, ਤੈਨੂੰ ਦਿਲੋਂ ਦਿਲੋਂ ਜਾਂ ਪਿਆਰ ਜਾਂ ਵੀ ਤਾਂ ਅਸੀਂ ਵੀ ਤਾਂ ਕਰਦੇ ਆ ਤਾਂ ਨਹੀਂ। ਇੱਦਾਂ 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 ਵੀ ਤੂੰ ਕਿੱਦਾਂ ਬਿਨਾਂ ਲਾਈਕ ਕੀਤੇ ਵੀ ਤਾਂ ਚਲੇ। ਓਕੇ ਬਾਬਿਓ, ਚੜ੍ਹਦੀ ਕਲਾ।